ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਮਾਨ ਤੇ ਖੰਟ ਵਾਲੇ ਮਾਨ Babbu Maan ਦੀ। ਮਾਨ ਸਾਹਿਬ ਦੀ ਹਮੇਸ਼ਾ ਉਹਨਾਂ ਦੇ ਕੱਟੜ ਫੈਨਸ ਨੂੰ ਵੇਟ ਰਹਿੰਦੀ ਹੈ ਕਿ ਕਦੋਂ ਮਾਨ ਸਾਹਿਬ ਕੁਝ ਨਵਾਂ ਲੈ ਕੇ ਆਉਣ, ਕਦੋਂ ਉਹਨਾਂ ਦੇ ਸੋਸ਼ਲ ਹੈਂਡਲ ਤੇ ਕੁਝ ਨਵਾਂ ਪੋਸਟ ਹੋਏ ਤੇ ਅਸੀਂ ਉਹਨੂੰ ਸ਼ੇਅਰ ਕਰੀਏ, ਅਸੀਂ ਉਹਨੂੰ ਸੁਣੀਏ, ਅਸੀਂ ਉਹਨੂੰ ਦੇਖੀਏ, ਕਿਉਂਕਿ ਲਗਾਤਾਰ back to back super hit ਫਿਲਮਾਂ ਦੇ ਨਾਲ ਉਹ ਆਪਣੇ ਫੈਨਸ ਦਾ ਮਨੋਰੰਜਨ ਤਾਂ ਕਰਦੇ ਨੇ, ਪਰ ਨਾਲ ਦੀ ਨਾਲ ਕੀ ਕਦੇ ਤੁਸੀਂ ਦੇਖਿਆ ਹੈ ਕਿ ਮਾਨ ਸਾਹਿਬ ਆਪਣੇ ਗਾਣਿਆਂ ਨੂੰ ਆਪਣੇ ਹੀ Studio ਦੇ ਵਿੱਚ ਖੁਦ ਮਿਊਜ਼ਿਕ ਦੇ ਰਹੇ ਹੋਣ? ਕਿਉਂਕਿ ਲਿਖਦੇ ਅਸੀਂ ਉਹਨਾਂ ਦੀਆਂ ਤਸਵੀਰਾਂ, ਵੀਡੀਓਜ਼ ਲਗਾਤਾਰ ਜੋ ਨੇ ਦੇਖਦੇ ਰਹਿੰਦੇ ਹਾਂ, ਪਰ ਕੀ ਕਦੇ ਤੁਸੀਂ ਦੇਖਿਆ ਕਿ ਉਹ Studio ਦੇ ਵਿੱਚ ਮਿਊਜ਼ਿਕ ਦੇ ਰਹੇ ਹੋਣ ਜਾਂ ਕਿਸੇ ਕਲਾਕਾਰ ਦਾ ਗਾਣਾ ਰਿਕਾਰਡ ਕਰਵਾ ਰਹੇ ਹੋਣ? ਕਿਉਂਕਿ ਉਹਨਾਂ ਦੇ ਸਟੂਡੀਓਜ਼ ਤੋਂ ਲਗਾਤਾਰ ਵੀਡੀਓਜ਼ ਕਦੇ ਵੀ ਸਾਹਮਣੇ ਨਹੀਂ ਆਉਂਦੀਆਂ। ਪਰ ਹੁਣ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਸ ਦੇ ਵਿੱਚ ਮਾਨ ਸਾਹਿਬ, ਬੇਸ਼ੱਕ ਉਹ ਪੁਰਾਣੀਆਂ ਹੋਣ, ਲੋਕਾਂ ਨੇ ਦੇਖੀਆਂ ਵੀ ਹੋਣ, ਪਰ ਫਿਲਹਾਲ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਮਾਨ ਸਾਹਿਬ ਆਪਣੇ Studio ਦੇ ਵਿੱਚ ਗਾਣਾ ਵੀ ਗਾ ਰਹੇ ਨੇ ਔਰ ਉਹਨੂੰ ਮਿਊਜ਼ਿਕ ਵੀ ਦੇ ਰਹੇ ਨੇ। ਨਾਲ ਦੀ ਨਾਲ ਇੱਕ ਸ਼ਿਪਰਾ ਗੋਇਲ ਦੇ ਨਾਲ ਵੀ ਗਾਣਾ ਰਿਕਾਰਡ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਸ਼ਿਪਰਾ ਨੂੰ ਉਹ ਗਾਈਡ ਕਰ ਰਹੇ ਨੇ ਕਿ ਇਹ ਗਾਣੇ ਨੂੰ ਇਸ ਤਰ੍ਹਾਂ ਗਾਓ, ਇਸ ਤਰ੍ਹਾਂ ਗਾਓ। ਸੋ ਉਹ ਵੀ ਇੱਕ ਅਲੱਗ ਹੀ ਚੀਜ਼ ਹੈ ਜਿਹੜੀ ਮਾਨ ਸਾਹਿਬ ਦੀ ਆਪਾਂ ਦੇਖੀ ਹੈ। ਔਰ ਇਸ ਤੋਂ ਇਲਾਵਾ ਉਹਨਾਂ ਦੇ ਟਰੈਵਲ ਕਰਦੇ ਦੇ ਵੀਡੀਓਜ਼ ਨੇ, ਟਰੈਵਲਿੰਗ ਦੇ ਦੌਰਾਨ ਕਿਸ ਤਰ੍ਹਾਂ ਦਾ ਮਿਊਜ਼ਿਕ ਸੁਣਨਾ ਪਸੰਦ ਕਰਦੇ ਨੇ, ਇਹ ਸਾਰੀਆਂ ਤੁਹਾਨੂੰ ਅੱਜ ਅਸੀਂ ਵੀਡੀਓਜ਼ ਦਿਖਾਉਣੀਆਂ ਨੇ। ਛੋਟੇ ਛੋਟੇ ਚੰਕਸ ਨੇ ਜਿਹੜੇ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਕਿਉਂਕਿ ਮਾਨ ਸਾਹਿਬ ਉਹ ਹਸਤੀ ਨੇ ਜਿਨ੍ਹਾਂ ਨੂੰ ਬਿਲਕੁਲ ਵੀ ਪਹਿਚਾਣ ਦੀ ਜ਼ਰੂਰਤ ਨਹੀਂ। ਉਹਨਾਂ ਦੇ ਕੱਟੜ ਫੈਨਸ ਉਹਨਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ ਕਿ ਉਹਨਾਂ ਦੇ ਨਾਮ ਦੇ ਹਜ਼ਾਰਾਂ ਲੱਖਾਂ ਹੀ ਜੋ ਨੇ ਪੇਜਿਸ ਬਣੇ ਹੋਏ ਨੇ ਇੰਸਟਾਗ੍ਰਾਮ ਤੇ, ਤੇ ਲੋਕ ਇੰਤਜ਼ਾਰ ਕਰਦੇ ਨੇ ਕਦੋਂ ਕੁਝ ਨਵਾਂ ਪੋਸਟ ਹੋਏ ਔਰ ਅਸੀਂ ਉਹਨੂੰ ਕਦੋਂ ਵਾਇਰਲ ਕਰੀਏ ਔਰ ਕਦੋਂ ਅਸੀਂ ਉਸ ਨੂੰ ਸ਼ੇਅਰ ਕਰੀਏ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਮਾਨ ਸਾਹਿਬ ਦਾ ਬਰਥਡੇ ਹੁੰਦਾ ਨਾ, ਤਾਂ ਉਹਨਾਂ ਦੇ ਪਿੰਡ ਖੰਟ ਵਾਲੇ ਮਾਨ ਦੇ ਵਿੱਚ ਟ੍ਰੈਫਿਕ ਜਾਮ ਹੋ ਜਾਂਦਾ ਹੈ। ਉਹਨਾਂ ਦੇ ਘਰ ਦੇ ਬਾਹਰ ਇੰਨਾ ਜ਼ਿਆਦਾ ਰਸ਼, ਇੰਨਾ ਜੋ ਆਪਾਂ ਨੂੰ ਕਰਾਊਡ ਦੇਖਣ ਨੂੰ ਮਿਲਦਾ, ਇਹ ਸਾਰਾ ਮਾਨ ਸਾਹਿਬ ਨੇ ਜੋ ਪਿਆਰ ਹੈ ਉਹ ਖੱਟਿਆ, ਕਿਉਂਕਿ ਮਾਨ ਸਾਹਿਬ ਹਮੇਸ਼ਾ ਜਦੋਂ ਵੀ ਕਿਸੇ ਚੀਜ਼ ਦੀ ਸ਼ੁਰੂਆਤ ਕਰਦੇ ਨੇ ਇਹੀ ਬੋਲਦੇ ਨੇ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਬੱਬੂ, ਤੁਸੀਂ ਮੇਰਾ ਮਾਨ। ਸੋ ਇਹ ਮਾਨ ਜਿਹੜਾ ਹੈ, ਮਾਨ ਸਾਹਿਬ ਨੇ ਵਾਕਿਆ ਦੇ ਵਿੱਚ ਹੀ ਲੋਕ ਜੋ ਨੇ ਉਹਨਾਂ ਦੇ ਇੰਨਾ ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਨੇ ਮਾਨ ਖੱਟਿਆ। ਸੋ ਇਹ ਵੀਡੀਓਜ਼ ਬੜੀਆਂ ਪਿਆਰੀਆਂ ਨੇ ਜਿਹੜੀਆਂ ਮਾਨ ਸਾਹਿਬ ਦੇ Studio ਤੋਂ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤੁਸੀਂ ਵੀ ਮਾਰੋ ਇੱਕ ਨਜ਼ਰ। ਧੰਨਵਾਦ।
ਲੋ ਜੀ, ਸ਼ਿਪਰਾ ਜੀ ਦੀ ਰਿਕਾਰਡਿੰਗ ਚੱਲ ਰਹੀ ਹੈ।
ਤੂੰ ਆਪਣੇ ਗਰੂਰ 'ਚ ਫਿਰਦਾ ਏ ਮੈਥੋਂ ਪਰ,
ਗਰੂਰ ਚ ਫਿਰਦਾ ਏ। ਇਹਨੂੰ ਕੱਟ ਕੱਟ ਲੈ ਕੇ ਨਾ, ਤੂੰ ਆਪਣੇ ਗਰੂਰ ਚ ਫਿਰਦਾ ਏ, ਆਪਣੇ ਗਰੂਰ ਚ ਫਿਰਦਾ ਏ।
ਤੂੰ ਆਪਣੇ ਗਰੂਰ 'ਚ ਫਿਰਦਾ।
ਹਾਂ, ਇਹਨੂੰ ਐ ਮੱਲਕ ਦੇ ਕੇ ਛੱਡਣਾ ਹੈ। ਆਪਣੇ ਗਰੂਰ ਚ ਫਿਰਦਾ।
ਕਿੱਦਾਂ ਛੱਡਣਾ?
ਆਪ ਜਿੱਦਾਂ ਇਹ ਗਰੂਰ ਸ਼ਬਦ ਹੈ ਨਾ, ਉਹਦੀ ਆਪਾਂ ਜਿਹੜੀ ਦੱਸ ਰਹੇ ਹਾਂ ਨਾ, ਆਪਣੀ ਆਵਾਜ਼ ਦੱਸ ਰਹੇ, ਤੂੰ ਆਪਣੇ ਗਰੂਰ ਚ ਫਿਰਦਾ, ਐ ਲਿਆਉਣੀ ਆਵਾਜ਼।